ਲਓ ਜੀ, ਅੱਜ ਆਪਾਂ ਆਪਣੀ ਲਾਡੋ ਰਾਣੀ ਨੂੰ ਅੰਦਰੋਂ ਕੱਢਿਆ ਬਾਹਰ ਸਵੇਰੇ ਸਵੇਰੇ, ਤੇ ਬਾਹਰ ਕੱਢ ਕੇ ਉਹਦੀ ਸੇਵਾ ਕਰਨ ਦੀ ਜਿਹੜੀ ਤਿਆਰੀ ਆ ਉਹ ਆਪਾਂ ਪੂਰੀ ਸ਼ੁਰੂ ਕਰਤੀ। ਤੇ ਹੁਣ ਲਾਡੋ ਰਾਣੀ ਦਾ ਮੇਕਅਪ ਦਾ ਜਿਹੜਾ ਸਮਾਨ ਆ ਉਹਨੂੰ ਲਿਆਂਦਾ ਅੰਦਰੋਂ ਕੱਢ ਕੇ ਬਾਹਰ, ਤੇ ਹੁਣ ਆਪਾਂ ਕਰਦੇ ਹਾਂ ਤਿਆਰੀ। ਇਹਦੇ ਨਾਲ ਨਾਲੇ ਤਾਂ ਫਿਰ ਆਪਣਾ ਸਮਾਂ ਜਿਹੜਾ ਉਹ ਵੀ ਬਹੁਤ ਬਚ ਜਾਂਦਾ, ਤੇ ਕਿਉਂਕਿ ਜਿੰਨੇ ਕੁ ਟਾਈਮ 'ਚ ਆਪਾਂ ਜਾਵਾਂਗੇ ਬਾਜ਼ਾਰ ਦੇ ਵਿੱਚ, ਉਨੇ ਟਾਈਮ ਦੇ ਵਿੱਚ ਤਾਂ ਆਪਾਂ ਗੱਡੀ ਧੋ ਦਿੰਦੇ ਹਾਂ ਘਰੇ। ਬਾਕੀ ਪਾਣੀ ਦੀ ਬਹੁਤ ਬਚਤ ਹੁੰਦੀ ਹੈ ਪ੍ਰੈਸ਼ਰ ਦੇ ਨਾਲ। ਤੇ ਲਓ ਜੀ, ਆਪਾਂ ਹੁਣ ਸ਼ੈਂਪੂ ਲਾਤਾ, ਸ਼ੈਂਪੂ ਲਾ ਕੇ ਫਿਰ ਮਾਰਿਆ ਪਾਣੀ, ਐਨ ਚਮਕਾਤੀ ਗੱਡੀ। ਤੇ ਦੇਖੋ ਫਿਰ ਪ੍ਰੈਸ਼ਰ ਦੇ ਨਾਲ ਬਸ ਇਹ ਹੈ ਵੀ ਸਫਾਈ ਜਲਦੀ ਹੋ ਜਾਂਦੀ ਆ, ਪਾਣੀ ਦੀ ਵੇਸਟੇਜ ਘੱਟ ਹੁੰਦੀ ਆ ਤੇ ਸਮੇਂ ਦੀ ਬਹੁਤ ਬਚਤ ਹੋ ਜਾਂਦੀ ਆ, ਤੇ ਗੱਡੀ ਵੀ ਆਪਣੀ ਮਸ਼ੀਨਰੀ ਵੀ ਵਧੀਆ ਸਾਫ਼ ਹੋ ਜਾਂਦੀ ਆ। ਮਤਲਬ ਕਿ ਬਹੁਤ ਜ਼ਿਆਦਾ ਫਾਇਦਾ ਹੁੰਦਾ ਉਹਦਾ। ਤੇ ਲਓ ਜੀ, ਕਿਉਂ ਦੇਖੋ ਤੁਸੀਂ, ਲਾਡੋ ਰਾਣੀ ਮਾਰਦੀ ਆ ਲਸ਼ਕਾਂ, ਤੇ ਆਪਾਂ ਕਰਤੀ ਸਫਾਈ, ਐਨ ਚਮਕਾਤਾ ਪੂਰਾ। ਤੇ ਦੇਖੋ ਤੁਸੀਂ, ਬਸ ਸ਼ੁਰੂ ਕਰਨ ਦੀ ਦੇਰ ਹੁੰਦੀ ਹੈ ਤੇ ਥੋੜ੍ਹੇ ਟਾਈਮ ਦੇ ਵਿੱਚ ਹੀ ਕੰਮ ਖਤਮ ਨਾਲ ਦੀ ਨਾਲ ਹੀ। ਥੋੜ੍ਹਾ ਸਮਾਂ ਘੱਟ ਹੁੰਦਾ, ਨਹੀਂ ਤਾਂ ਹੋਰ ਵੈਕਿਊਮ ਅੰਦਰੋਂ ਵੀ ਕਰਨਾ ਆਪਾਂ ਦਿਖਾਉਣਾ ਸੀ ਤੁਹਾਨੂੰ। ਲਓ ਜੀ, ਐਨ ਚੱਕਿਆਂ ਚੁੱਕਿਆਂ ਤੇ ਐਨ ਉੱਪਰ ਥੱਲੇ ਮਾਰ ਕੇ ਆਪਾਂ ਪਾਲਸ਼ ਵਾਂਗੂ ਪੂਰੀ ਚਮਕਾਤਾ, ਜਿਵੇਂ ਪਾਲਸ਼ ਵੱਜੀ ਹੁੰਦੀ ਹੈ ਨਾ ਪ੍ਰੈਸ਼ਰ ਦੇ ਨਾਲ, ਐਂ ਵੀ ਪਾਲਸ਼ ਪੂਲਸ਼ 'ਚ ਬਾਹਲੀ ਚੱਕਿਆਂ ਤੇ ਮਾਰਨ ਦੀ ਲੋੜ ਨਹੀਂ ਪੈਂਦੀ, ਫਿਰ ਬਾਅਦ 'ਚ ਪੂਰੀ ਐਨ ਚਮਕ ਕੇ ਆਉਂਦੀ ਹੈ ਗੱਡੀ। ਲਓ ਜੀ, ਐਨ ਪੂਰਾ ਵਧੀਆ। ਇੱਕ ਆਪਾਂ ਲਾਈਨਾਂ ਜਿਹੜੀਆਂ ਲਿਖਾਈਆਂ, ਇਹ ਬੜੀਆਂ ਵਧੀਆ ਆਪਾਂ ਨੂੰ ਲੱਗਦੀਆਂ, ਤੇ ਇਹ ਵੀ ਕਿਸੇ ਦੇ ਲਿਖੀਆਂ ਹੋਈਆਂ ਸੀ ਪਹਿਲਾਂ, ਕਾਫੀ ਸਮਾਂ ਹੋ ਗਿਆ, ਤੇ ਤਕਰੀਬਨ 2017-18 ਦੇ ਵਿੱਚ ਆਪਾਂ ਲਿਖਵਾਈਆਂ ਸੀ ਇਹ। ਤੇ ਲਓ ਜੀ, ਐਨ ਆਪਾਂ ਚਾਰੇ ਪਾਸੇ ਮਾਰ ਕੇ ਗੱਡੀ ਦੇ ਪਾਣੀ ਐਨ ਲਾਤੀ ਲਿਸ਼ਕਣ, ਦੇਖਿਓ ਤੁਸੀਂ।
ਥੋੜ੍ਹੇ ਟਾਈਮ ਦੇ ਵਿੱਚ ਹੀ ਦੇਖੋ ਨਾ ਕਿੰਨੇ ਸਮੇਂ ਦੀ ਬਚਤ ਹੁੰਦੀ ਆ ਤੇ ਸਫਾਈ ਹੈ ਜਿਹੜੀ ਉਹ ਵੀ ਬੇਥਾਹ, ਕੋਈ ਅੰਤ ਨਹੀਂ। ਲਓ ਜੀ, ਹੁਣ ਆਪਾਂ ਮਾਰਦੇ ਹਾਂ ਇੱਥੇ ਵਧੀਆ ਤੌਲੀਏ ਵਾਲਾ ਕੱਪੜਾ ਮਾਰ ਕੇ ਚੱਕ ਲਈਏ ਪਾਣੀ ਸਾਰਾ ਉੱਤੋਂ, ਗੱਡੀ ਨੂੰ ਕਰ ਦਈਏ ਸੁੱਕੀ। ਤੇ ਬਾਕੀ ਕੰਮ ਫਿਰ ਮੈਂ ਕਿਹਾ ਵੀ ਅੱਜ ਬਾਅਦ ਚ ਹੀ ਕਰਨੇ ਆ, ਕਾਫੀ ਦਿਨ ਹੋ ਗਏ ਸੀਗੇ। ਇਹ ਵੀ ਵਿਚਾਰੀ ਆਪਣੇ ਕੰਨੀ ਝਾਕਦੀ ਹੁੰਦੀ ਸੀ ਕਿ ਕਦੋਂ ਮੇਰੇ ਤੇ ਪਾਣੀ ਵੱਜੂ, ਕਦੋਂ ਮੈਂ ਸਾਫ਼ ਹੋਵਾਂ, ਹਨਾ। ਮੈਂ ਕਿਹਾ ਚੱਲ ਅੱਜ ਇਹੀ ਕੰਮ ਕਰਦੇ ਆ ਉੱਠ ਕੇ, ਬਾਕੀ ਕੰਮ ਬਾਅਦ ਚ ਸਾਰਾ। ਤਾਂ ਕਰਕੇ ਅੱਜ ਫਿਰ ਇਹਦੀ ਸੇਵਾ ਪਾਣੀ ਪੂਰਾ ਕੀਤਾ ਆਪਾਂ। ਤੇ ਲਓ ਜੀ, ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਲਾਈਕ ਤੇ ਕਮੈਂਟ ਵੀ ਜ਼ਰੂਰ ਕਰਿਓ। ਠੀਕ ਆ ਜੀ, ਧੰਨਵਾਦ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।